ਡਾਕਟਰਾਂ ਨੇ ਕਰੋਨਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਸਰਕਾਰੀ ਡਾਕਟਰਾਂ ਨੇ ਐਗਜ਼ੈਂਪਲਰੀ ਕੰਮ ਕੀਤਾ। ਬਟ ਇੱਕ ਦੋ ਡਾਕਟਰ ਜਿਹੜੇ ਹੈਗੇ ਆ, ਜਿਹੜੇ ਯੰਗ ਡਾਕਟਰਸ ਹੈਗੇ ਆ, ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਤੁਸੀਂ ਪੈਨਿਕ ਨਹੀਂ ਕਰਨਾ। ਡਾਕਟਰ ਪੈਨਿਕ ਨਹੀਂ ਕਰ ਸਕਦਾ। ਜੇ ਡਾਕਟਰ ਪੈਨਿਕ ਕਰ ਗਿਆ, ਕੌਣ ਬਚਾਊਗਾ?
ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰ ਰਹੇ ਹੋਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ?
ਮਤਲਬ ਡਾਕਟਰਸ ਨੇ ਪੈਨਿਕ ਨਹੀਂ ਕਰਨਾ, ਡਾਕਟਰਾਂ ਨੇ ਚਿੜਚਿੜਾ ਨਹੀਂ ਹੋਣਾ, ਉਹਨਾਂ ਦੇ ਵਿੱਚ ਅਨਲਿਮਟਿਡ ਪੇਸ਼ੈਂਸ ਹੋਣੀ ਚਾਹੀਦੀ ਹੈ। These are basic qualities of a doctor. ਜਿਹਦੇ ਵਿੱਚ ਇਹ ਕੁਆਲਿਟੀਜ਼ ਨਹੀਂ ਹੈ, ਉਹ ਬੈਟਰ ਹੈ ਕੋਈ ਹੋਰ ਕੰਮ ਕਰ ਲੇ।
ਸਾਰਾ ਸਟਾਫ ਯਹੀਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਉਹਨੂੰ ਪੇਸ਼ੈਂਟ ਦਾ ਕੋਈ ਉਹਦੀ ਜਿਹੜੀ ਆਪਰੇਸ਼ਨ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਣ। ਆਈ ਐਪਰੀਸ਼ੀਏਟ ਦੋਸ ਡਾਕਟਰ ਜਿਨ੍ਹਾਂ ਨੇ ਉਹਦਾ ਆਪਰੇਸ਼ਨ ਵਧੀਆ ਨਾਰਮਲ ਕੀਤਾ, ਸਾਰਾ ਕੁਝ ਕੀਤਾ, ਕੋਈ ਦਿੱਕਤ ਨਹੀਂ ਆਉਣ ਦਿੱਤੀ। ਲੇਕਿਨ ਜਿਹੜੀ ਤੁਸੀਂ ਗੱਲ ਕਰਨੇ ਆ ਵੀ ਜਿਹੜਾ ਅਸੀਂ ਰੈਗੂਲਰਲੀ ਜਿਹੜਾ ਹੈਗਾ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਆ ਤੇਲ ਫਲਾਣੀ, ਇਹ ਬਹੁਤ ਸੱਤ ਸੱਤਵੇਂ ਮਹੀਨੇ ਦੀ ਗੱਲ ਹੈ। ਉਸ ਤੋਂ ਬਾਅਦ ਇਹ ਨਹੀਂ ਹੋਇਆ ਵੀ ਉਹਦੇ 'ਚ ਤੇਲ ਨਾ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਆ ਜਾਏ। ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅਹ, ਬੜਾ ਇੱਕ ਜਿਹੜਾ ਗੰਭੀਰ ਜਿਹੜਾ ਮਸਲਾ ਹੈਗਾ ਜੀ। ਇਹਦੇ ਵਿੱਚ ਆਪਰੇਸ਼ਨ ਥੀਏਟਰ ਦੀ ਜਿਹੜੀ ਵੀਡੀਓ ਸੀ, ਉਹਦੇ ਵਿੱਚ ਅਹ, ਜਿਹੜਾ ਹੈਗਾ ਇੱਕ ਡਾਕਟਰ ਨੇ ਜਿਹੜੀ ਮਤਲਬ ਆਪਰੇਸ਼ਨ ਥੀਏਟਰ ਤੋਂ ਸਿੱਧੀ ਵੀਡੀਓ ਪਾਈ ਹੈ। ਕੱਲ ਗ੍ਰਿਡ ਫੇਲਿਅਰ ਹੋਇਆ ਸੀਗਾ ਜੀ। ਜਿਹੜੀ ਪੀਐਸਪੀਸੀਐਲ ਹੈ, ਉਹਨਾਂ ਦੀ ਜਿਹੜੀ ਲਾਈਨ ਆਉਂਦੀ ਹੈ ਪਿੱਛੋਂ, ਉਹ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪਹਿਲਾਂ ਜਦੋਂ ਸੱਤਵੇਂ ਮਹੀਨੇ ਦੇ ਵਿੱਚ ਪ੍ਰੋਬਲਮ ਆਈ ਸੀ ਤੇ ਪਹਿਲਾਂ ਇੱਕ ਲਾਈਨ ਹੁੰਦੀ ਸੀ ਇਹਨਾਂ ਦੀ ਜਿਹੜੀ ਉੱਪਰ ਤੋਂ ਆਉਂਦੀ ਸੀ, ਤੇ ਫਿਰ ਅਸੀਂ ਉਸ ਵੇਲੇ ਫੈਸਲਾ ਇਹ ਕੀਤਾ ਸੀਗਾ ਕਿ ਤਿੰਨ ਲਾਈਨਾਂ, ਇੱਕ ਇੱਧਰੋਂ ਪਸਿਆਣੇ ਵੱਲੋਂ ਆਉਂਦੀ ਹੈ ਜੀ, ਇੱਕ ਜਿਹੜੀ ਹੈਗੀ ਆ ਤੁਹਾਡੇ ਪੁਰਾਣੇ ਬੱਸ ਸਟੈਂਡ ਤੋਂ ਆਉਂਦੀ ਹੈ। ਤਿੰਨ ਡਿਫਰੈਂਟ ਡਿਫਰੈਂਟ ਲਾਈਨਾਂ ਜਿਹੜੀਆਂ ਹੈਗੀਆਂ। ਬਟ ਉਹਨਾਂ ਨੇ ਜਦੋਂ ਇੱਕ ਗ੍ਰਿਡ ਤੋਂ ਦੂਜੇ ਗ੍ਰਿਡ ਤੇ ਸ਼ਿਫਟ ਕਰਨਾ, ਉਹਨਾਂ ਦਾ ਦਸ ਕੁ ਮਿੰਟ ਦਾ ਤਕਰੀਬਨ ਪ੍ਰੋਸੀਜਰ ਹੁੰਦਾ, ਉਹਨਾਂ ਨੂੰ ਦਸ ਕੁ ਮਿੰਟ ਲੱਗਦੇ ਆ ਉਹਨਾਂ ਨੇ ਸ਼ਿਫਟ ਕਰਨਾ। ਅਹ ਲੇਕਿਨ ਜਿਹੜਾ ਅਸੀਂ ਤੀਜਾ ਯੂਨਿਟ ਅਸੀਂ ਇਸ ਕਰਕੇ ਕੀਤਾ ਸੀ ਜਿਹੜਾ ਪਸਿਆਣੇ ਵੱਲੋਂ ਆਉਂਦਾ ਕਿ ਉਹ ਇੱਥੋਂ ਲੰਘਦਾ ਹੈਗਾ ਤੇ ਉਹਦੇ ਵਿੱਚ ਸਿਰਫ ਇੱਕ ਉਹਨਾਂ ਨੇ ਇਕਵਿਪਮੈਂਟ ਲੱਗਣੀ ਹੈ ਜੀ, ਜਿਹੜੀ ਕਿ ਬਹੁਤ ਮਹਿੰਗੀ ਨਹੀਂ ਹੈ। ਉਹ ਅਹ, ਉਹਨੂੰ ਆਰ ਐਮ ਯੂ ਕਹਿੰਦੇ ਆ। ਉਹਦੇ ਨਾਲ ਚੇਂਜ ਓਵਰ ਹੋ ਜਾਏਗਾ। ਉਹਦੇ ਨਾਲ ਟਾਈਮ ਜਿਹੜਾ ਹੈ ਦਸ ਮਿੰਟ ਤੋਂ ਘੱਟ ਕੇ ਦੋ ਮਿੰਟ ਰਹਿ ਜਾਏਗਾ। ਇਮੀਡੀਏਟਲੀ ਜਿਹਨੂੰ ਚੇਂਜ ਓਵਰ ਕਰਨੇ ਆਪਾਂ, ਚੇਂਜ ਓਵਰ ਹੋ ਜਾਏਗਾ ਜਾਂ ਦੋ ਮਿੰਟ ਹੋ ਜਾਏਗਾ। ਇਸ ਤੋਂ ਸਿਵਾਏ ਅਸੀਂ ਜਿਹੜਾ ਬਾਕੀ ਇਹਦੀਆਂ ਐਮਰਜੈਂਸੀ ਮੈਜਰ ਸੀਗੀਆਂ ਵੀ ਜਿਹੜਾ ਜਨਰੇਟਰ ਹੈ, ਉਸ ਵੇਲੇ ਜੋ ਦਿੱਕਤ ਆਈ ਸੀ ਵੀ ਇੱਕ ਤਾਂ ਡੀਜ਼ਲ ਅਹ, ਭਰੇ ਹੋਣੇ ਚਾਹੀਦੇ ਸਾਰੇ ਜਨਰੇਟਰਾਂ ਦੇ ਵਿੱਚ ਔਰ ਉਹਨਾਂ ਦਾ ਸਪੇਅਰ ਵੀ ਉਹਨਾਂ ਕੋਲੇ ਪਿਆ ਪਿਆ ਹੋਣਾ ਚਾਹੀਦਾ, ਉਹ ਇਨਸ਼ੋਰ ਕਰ ਰਹੇ ਹਾਂ। ਤੇ ਦੂਜਾ ਉਹਦੀਆਂ ਬੈਟਰੀਆਂ ਔਰ ਜਿਹੜੇ ਜਨਰੇਟਰ ਹੈਗੇ ਉਹਨਾਂ ਦੀ ਸਰਵਿਸ ਰੈਗੂਲਰਲੀ ਹੋਈ ਹੋਵੇ ਔਰ they should be in working condition. ਤੀਜਾ ਮੈਂ ਇਹ ਕਿਹਾ ਸੀਗਾ ਕਿ ਜਿਹੜੇ ਯੂਪੀਐਸ ਹੈ, ਅਨ ਅਨਇੰਟਰਪਟਡ ਪਾਵਰ ਸਪਲਾਈ, ਉਹਨੂੰ ਆਨਲਾਈਨ ਯੂਪੀਐਸ ਕਹਿੰਦੇ, ਜਿਹਦੇ ਨਾਲ ਸਾਰੀ ਮੈਡੀਕਲ ਇਕਵਿਪਮੈਂਟ, ਜਿਵੇਂ ਕੱਲ੍ਹ ਪੇਸ਼ੈਂਟ ਹੈ, ਉਹਨੂੰ ਆਪਾਂ ਬੇਹੋਸ਼ ਕੀਤਾ ਹੁੰਦਾ, ਉਹਨੂੰ ਅਸੀਂ ਇੰਟੂਬੇਸ਼ਨ ਕਹਿੰਦੇ ਹਾਂ, ਉਹਦੀ ਇੰਟੂਬੇਸ਼ਨ ਕੀਤੀ ਹੈ, ਯੂਪੀਐਸ ਹੈ। ਔਰ ਕੱਲ੍ਹ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਮਰੇ ਦੇ ਵਿੱਚ ਵੀ ਲਾਈਟ ਸੀ, ਮੈਂ ਪੇਸ਼ੈਂਟ ਨੂੰ ਮਿਲ ਕੇ ਆਇਆ।
ਪੇਸ਼ੈਂਟ ਦੇ ਨਾਲ ਗੱਲ ਕਰਕੇ ਆਇਆ, ਪੇਸ਼ੈਂਟ ਵਾਰਡ ਦੇ ਵਿੱਚ ਹੈ, ਬਿਲਕੁਲ ਨਾਰਮਲ ਹੈ ਉਹ ਪੇਸ਼ੈਂਟ, ਬਹੁਤ ਖੁਸ਼ ਹੈ, ਬਿਲਕੁਲ ਠੀਕ ਹੈਗਾ। ਉਹਦੇ ਅਟੈਂਡੈਂਟਸ ਨਾਲ ਗੱਲ ਕੀਤੀ, they are satisfied ਔਰ ਪੇਸ਼ੈਂਟ ਦੀ ਰਿਕਵਰੀ ਬਿਲਕੁਲ ਠੀਕ ਹੈ। ਔਰ ਜਿਹੜੇ ਆਪਰੇਟਿੰਗ ਡਾਕਟਰ ਸੀਗੇ, ਉਹ ਵੀ ਉੱਥੇ ਸੀਗੇ, ਉਹਨਾਂ ਨੇ ਮੈਨੂੰ ਦੱਸਿਆ ਹੈਗਾ ਕਿ ਜਿਹੜੀ ਐਮਰਜੈਂਸੀ ਇਕਵਿਪਮੈਂਟ ਆ, ਉਹ ਸਾਰੀ ਕੰਮ ਕਰ ਰਹੀ ਸੀ। ਯੂਪੀਐਸ ਤੇ ਜਿਹੜਾ ਸੀਗਾ ਉਹ ਕੰਮ ਕਰ ਰਿਹਾ ਸੀਗਾ ਔਰ ਉਹਦੇ 'ਚ ਕੋਈ ਮਤਲਬ ਇਸ ਤਰ੍ਹਾਂ ਦਾ ਰਿਸਕ ਨਹੀਂ ਸੀਗਾ। ਜਿਹੜੀ ਹੈਵੀ ਹੁੰਦੀ ਆ ਵੀ ਜਿਸ ਤਰ੍ਹਾਂ ਆਪਾਂ ਕੌਟਰੀ ਕਰਦੇ ਆ, ਉਹ ਨਹੀਂ ਆ। ਤੁਸੀਂ ਦੇਖਿਆ ਵੀ ਹੋਣਾ ਕਿ ਜਦੋਂ ਡਾਕਟਰ ਵੀ ਦਿਖਾ ਰਿਹਾ, ਉਹਦੇ ਤੇ ਜਿਹੜੀਆਂ ਆਰਟਰੀਜ਼ ਕਹਿੰਦੇ ਆ ਅਸੀਂ, ਜਿਹੜੇ ਬਲੀਡਰਸ ਆ, ਤੇ ਜੇ ਉਹ ਉਹ ਨਹੀਂ ਚੱਲਦੀ ਕੌਟਰੀ ਤਾਂ ਉਹਦੇ ਨਾਲ ਕਰਕੇ ਆਪਾਂ, ਜਾਂ ਕਈ ਵਾਰੀ ਸਾਨੂੰ ਉਹ ਨੌਬਤ ਨਹੀਂ ਆਈ ਹੈ ਕਿ ਅਸੀਂ ਜਿਹੜੀ ਮਕੈਨੀਕਲ ਇੰਟੂਬੇਸ਼ਨ ਵੀ ਆ, ਜਿਹੜਾ ਕਿ ਮਕੈਨੀਕਲੀ ਵੀ ਆਪਾਂ ਪਹਿਲਾਂ ਇੱਦਾਂ ਹੀ ਕਰਦੇ ਹੁੰਦੇ ਸੀ ਜਦੋਂ ਮਸ਼ੀਨਾਂ ਨਹੀਂ ਹੁੰਦੀਆਂ ਸੀ। ਉਹ ਸਾਰਾ ਸਿਸਟਮ ਜਿਹੜਾ ਸੀਗਾ, ਸਾਰੇ ਸਿਸਟਮ ਕੰਮ ਕਰ ਰਹੇ ਸੀਗੇ। ਪੇਸ਼ੈਂਟ ਦਾ ਜਿਹੜੇ ਡਾਕਟਰ ਸੀਗੇ, ਜਿਹੜੇ ਮੇਨ ਉਹਨਾਂ ਦੇ ਔਂਕੋ ਸਰਜਨ ਆ ਡਾਕਟਰ ਅਨੁਭਾ, ਉਹਨਾਂ ਦੀ ਸਾਰੀ ਟੀਮ ਹੈ, ਉਹਨਾਂ ਨੇ ਆਪਣਾ they carried on with their surgery and ਸਾਰੇ ਜਿਹੜੇ ਐਮਰਜੈਂਸੀ ਪ੍ਰੋਸੀਜਰ ਸਾਰੇ ਉਹਨਾਂ ਨੇ ਜਿਹੜਾ ਸੀਗਾ ਸਿਸਟਮ ਕੰਮ ਕਰ ਰਹੇ ਸੀ। ਬਿਲਕੁਲ ਆਪਰੇਸ਼ਨ ਠੀਕ ਹੋਇਆ ਔਰ ਪੇਸ਼ੈਂਟ ਠੀਕ ਹੋ ਗਿਆ, ਜਿਹੜੀ ਸਭ ਤੋਂ ਪਹਿਲੀ ਅੱਛੀ ਗੱਲ।
ਡਾਕਟਰ ਸਾਹਿਬ, ਡਾਕਟਰ ਜਿਹੜੇ ਡਾਕਟਰ ਸਾਹਿਬ ਨੇ ਵੀਡੀਓ ਵਾਇਰਲ ਕੀਤੀ, ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਏਗਾ ਜੀ
ਇੱਕ ਮਿੰਟ ਕਰ ਲਓ, ਕਰ ਲਓ ਯਾਰ,
ਦੇਖੋ ਦੇਖੋ
ਵੀ ਇਹ ਜਿਹੜੀ ਖਾਮੀਆਂ ਉਹਨਾਂ ਨੇ ਸਾਹਮਣੇ ਰੱਖੀਆਂ ਮੀਡੀਆ ਦੇ ਵੀ ਲੋਕਾਂ ਦੇ
ਕੰਪਲੀਟ ਕਰ ਲੈਣ ਦਿਓ।
ਦੇਖੋ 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 ਦੇਖੋ, ਇੱਕ ਮਿੰਟ, ਤੁਸੀਂ ਨਾ, ਅਹ ਚਲੋ ਮੈਂ ਤੁਹਾਡੀ ਗੱਲ ਦਾ ਜਵਾਬ ਪਹਿਲਾਂ ਦੇ ਦਿੰਦਾ।
ਸਾਹਮਣੇ।
ਦੇਖੋ, ਅਹ ਜਦੋਂ ਆਪਰੇਸ਼ਨ ਥੀਏਟਰ ਦੇ ਵਿੱਚ ਹੁੰਦੇ, ਐਜ਼ ਡਾਕਟਰ ਮੈਂ ਇਸੇ ਹਸਪਤਾਲ 'ਚ ਕੰਮ ਕੀਤਾ, ਇੱਥੇ ਮੈਂ ਰਿਟਾਇਰਮੈਂਟ ਲਈ ਹੈ। ਜਦੋਂ ਡਾਕਟਰ ਕੰਮ ਕਰਦੇ ਹੁੰਦੇ, ਸਾਡਾ ਪਹਿਲਾ ਕੰਸਰਨ ਕੀ ਹੁੰਦਾ? ਪੇਸ਼ੈਂਟ ਕੰਸਰਨ ਹੁੰਦਾ। ਜਦੋਂ ਕੋਈ ਸਾਡੇ ਔਖੇ ਹਾਲਾਤ ਹੁੰਦੇ ਆ ਤੇ ਅਸੀਂ ਪੇਸ਼ੈਂਟ ਦੀ ਦੇਖਦੇ ਆ ਕਿ ਪੇਸ਼ੈਂਟ ਦੀ ਆਪਾਂ ਜੇ ਬਲੀਡਿੰਗ ਰੋਕਣੀ ਆ, doctor can contribute to that. ਜੇ ਤੁਸੀਂ ਜਿਹੜੀ ਡਾਕਟਰਾਂ ਨੇ ਕੀਤੀ, ਬਾਕੀ ਦੀ ਟੀਮ ਨੇ ਕੀਤੀ, ਉਹਦੇ ਚ ਮੈਜੋਰਟੀ ਬੰਦਿਆਂ ਨੇ ਕੀਤੀ, ਆਪਰੇਸ਼ਨ ਜਿਹੜਾ ਹੈਗਾ ਉਹ ਕੰਟੀਨਿਊ ਹੋਵੇ। ਮੈਂ ਆਈ ਸਰਜਨ ਹਾਂ, ਸਾਡਾ ਕਈ ਵਾਰੀ ਮਾਈਕਰੋਸਕੋਪ ਦੇ ਵਿੱਚ ਫੇਲਰ ਹੋ ਜਾਂਦਾ ਸੀ, ਲੇਕਿਨ ਅਸੀਂ ਸਾਈਡ ਤੋਂ ਟਾਰਚ ਦਿਖਾ ਕੇ ਵੀ ਲੈਂਸ ਪਾ ਕੇ ਉਹਦਾ ਆਪਰੇਸ਼ਨ ਕੰਪਲੀਟ ਕਰ ਦਿੰਦੇ ਸੀ। I would have appreciated that. I would appreciate I appreciate the doctors ਜਿਨ੍ਹਾਂ ਨੇ ਪਾਵਰ ਡਿਸਰਪਸ਼ਨ ਦੇ ਬਾਵਜੂਦ ਵੀ ਐਮਰਜੈਂਸੀ ਜੋ ਸਾਡਾ ਸਾਰਾ ਸਿਸਟਮ ਚੱਲਦਾ ਸੀ, ਉਹਦੇ ਨਾਲ ਡਾਕਟਰ ਉਹਦੇ ਆਪਰੇਸ਼ਨ ਉਹਨਾਂ ਨੇ ਪੂਰਾ ਕੀਤਾ। I appreciate those doctor. ਜੇ ਮਤਲਬ ਉਸ ਵੇਲੇ ਜੇ ਡਾਕਟਰ ਮਰੀਜ਼ ਨੂੰ ਛੱਡ ਕੇ ਕੋਈ ਹੋਰ ਕੁਝ ਕਰਨ ਲੱਗ ਜਾਏਗਾ ਤਾਂ ਉਹ ਐਪਰੀਸ਼ੀਏਟ ਕਰਨ ਵਾਲੀ ਚੀਜ਼ ਨਹੀਂ ਹੈ। ਮੇਰੇ ਖਿਆਲ ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ। ਜੇ ਤੁਹਾਡੇ ਮਾਤਾ ਜੀ ਦਾ ਆਪਰੇਸ਼ਨ ਹੋ ਰਿਹਾ, ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ। ਤੁਸੀਂ ਕਹੋਗੇ ਕਿ ਡਾਕਟਰ ਆਪਣੀ ਕੋਸ਼ਿਸ਼ ਪੂਰੀ ਕਰਨ। ਜਿਹੜੇ ਡਾਕਟਰਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ, ਵਧੀਆ ਆਪਰੇਸ਼ਨ ਕੀਤਾ, ਉਹ ਮੈਂ ਐਪਰੀਸ਼ੀਏਟ ਕਰਦਾ। ਦੂਜੀ ਗੱਲ ਕਿ ਅਸੀਂ ਜਿਹੜਾ ਇਹ ਸਿਸਟਮ ਹੈ ਇਹਨੂੰ ਰੋਬਸਟ ਬਣਾਉਣਾ। ਜਦੋਂ ਦੀ ਸਾਡੀ ਸਰਕਾਰ ਆਈ ਹੈ, ਸਿਹਤ ਕ੍ਰਾਂਤੀ ਪਟਿਆਲੇ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਪਟਿਆਲੇ ਤੋਂ ਸ਼ੁਰੂ ਕੀਤੀ ਐਮਰਜੈਂਸੀ ਨੂੰ। ਜਿਹੜੀ ਸਾਡੀ ਸੈਕੰਡਰੀ ਕੇਅਰ ਹੈ, ਉਹਦੇ ਵਿੱਚ ਤੁਸੀਂ ਵੇਰੀਏਸ਼ਨ ਦੇਖੋ। ਤੁਸੀਂ ਮਾਤਾ ਕੌਸ਼ਲਿਆ ਹਸਪਤਾਲ 'ਚ ਵੀ ਜਾਂਦੇ ਹੋ, ਮਿਲ ਰਹੀਆਂ ਲੋਕਾਂ ਨੂੰ ਦਵਾਈਆਂ। ਇਹ these are administrative issues. Secretary ਸਾਹਿਬ ਬੈਠੇ ਆ, ਅਸੀਂ ਬਹੁਤ ਇਹਨੂੰ ਸੀਰੀਅਸਲੀ ਲੈ ਰਹੇ ਹਾਂ। ਇਹਨਾਂ ਨੂੰ ਕਿਹਾ ਵੀ ਆਪਰੇਸ਼ਨ ਥੀਏਟਰ ਦੇ ਵਿੱਚ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਵੀ ਆਪਰੇਸ਼ਨ ਥੀਏਟਰ ਦੇ ਬਾਹਰ ਬੰਦੇ ਕਿਉਂ ਖੜੇ ਆ? ਕਹਿੰਦੇ ਜੀ ਜਨ ਹਸਪਤਾਲ ਤੋਂ ਦਵਾਈ ਮੰਗਾਉਣੀ ਹੁੰਦੀ ਆ, ਵੀ ਉਹਦਾ ਅਟੈਂਡੈਂਟ ਲੈ ਕੇ ਆਉਂਦਾ। ਮੈਂ ਕਹਿੰਦਾ ਇਹਦੇ ਵਾਸਤੇ ਸਟਾਫ ਰੱਖੋ, ਇਹਦੀ ਦਵਾਈ ਲੈ ਕੇ ਸਿੱਧੀ ਜਾ ਕੇ ਅੰਦਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਬਿਠਾਓ, ਪਾਣੀ ਪਿਲਾਓ, ਚਾਹ ਪਿਲਾਓ, ਇੱਕ ਇੱਥੇ ਆ ਜਾਂਗੇ ਅਸੀਂ। ਉਹ ਤੁਹਾਡੇ ਸਾਹਮਣੇ ਬਣਦਾ ਪਿਆ ਨਾ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ, ਪੇਸ਼ੈਂਟ ਦੇ ਅਟੈਂਡੈਂਟ ਨੂੰ ਉੱਥੇ ਬਣਾਵਾਂਗੇ ਜੀ, ਵੀਆਈਪੀ ਟ੍ਰੀਟਮੈਂਟ ਦਿਆਂਗੇ, ਤੁਹਾਡੇ ਸਾਹਮਣੇ ਹੋਏਗਾ।
ਅਟੈਂਡੈਂਟ ਦਾ ਪੇਸ਼ੈਂਟ ਨੂੰ phone ਵੀ ਨਹੀਂ ਮਿਲ ਰਿਹਾ।
We are in transition. These are teething troubles.
doctor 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 last ਸਵਾਲ ਹੈ, ਜਿਹੜਾ ਇਨਸੀਡੈਂਟ ਸਾਹਮਣੇ ਆਇਆ, ਜਿਹੜਾ ਡਾਕਟਰ ਲਾਈਵ ਹੋ ਕੇ ਸਾਰੀਆਂ ਗੱਲਾਂ ਕਰ ਰਿਹਾ ਸੀ, ਉਹਦੇ ਟਾਰਗੇਟ ਤੇ ਰਜਿੰਦਰਾ ਹਸਪਤਾਲ ਦਾ ਪ੍ਰਸ਼ਾਸਨ ਸੀ, ਕਰਤਾਰ ਸਿੰਘ ਲੱਗਦਾ ਕੋਈ ਆਫੈਂਸ ਬਣਦਾ ਅਜਿਹੇ?
These are teething troubles. We will overcome them.
ਤੁਸੀਂ ਵੀ ਡਾਕਟਰੀ ਕਿੱਤੇ 'ਚ ਰਹੇ ਹੋ, ਕੋਈ ਲਾਈਵ ਹੋ ਕੇ ਤੁਸੀਂ ਕਦੇ ਇਸ ਤਰ੍ਹਾਂ ਦਾ ਪ੍ਰੋਟੈਸਟ ਕੀਤਾ?
ਦੇਖੋ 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 ਮੇਰੀ ਗੱਲ ਸੁਣੋ। ਤੁਸੀਂ ਨਾ ਮੀਡੀਆ ਵਾਲੇ ਬੰਦੇ ਹੋ, ਸਾਰੇ ਮੈਚੁਰ ਬੰਦੇ ਹੋ, ਮੈਂ ਤੁਹਾਡਾ ਬਹੁਤ ਰਿਗਾਰਡ ਕਰਦਾ। ਜਿਹੜਾ ਜਸਟਿਸ ਹੁੰਦਾ ਨਾ, ਇਹ ਰਿਫਾਰਮੇਟਿਵ ਹੁੰਦਾ। ਆਪਾਂ ਰਿਫਾਰਮ ਕਰਨਾ, ਉਸ ਡਾਕਟਰ ਨੂੰ ਵੀ ਰਿਫਾਰਮ ਕਰਨਾ, ਉਹਨੂੰ ਬੈਟਰ ਡਾਕਟਰ ਬਣਾਉਣਾ, ਬੈਟਰ ਹਿਊਮਨ ਬੀਇੰਗ ਬਣਾਉਣਾ। ਅਸੀਂ ਸਾਰੇ ਜਿੰਨੇ ਸਾਡੇ ਡਾਕਟਰਸ ਆ, ਬੱਚਿਆਂ ਨੂੰ ਸਮਝਾਵਾਂਗੇ, we will deal with them. ਸਾਡੇ ਬੱਚੇ ਆ ਜੀ ਉਹ। ਅਸੀਂ ਉਹਨਾਂ ਨੂੰ ਕਲੀਨਿਕਲ ਸਕਿੱਲਸ ਵੀ ਸਿਖਾਵਾਂਗੇ ਔਰ ਉਹਨਾਂ ਨੂੰ ਜਿਹੜਾ ਸਾਈਕੋਲੋਜੀਕਲੀ ਵੀ ਪ੍ਰਿਪੇਅਰ ਕਰਾਂਗੇ to work, how to work under pressure. ਉਹਨਾਂ ਦੇ ਵਿੱਚ ਪਾਵਰ ਬੈਕਅਪ ਅਸੀਂ ਆਪਰੇਸ਼ਨ ਥੀਏਟਰ ਦੇ ਵਿੱਚ ਦਿੱਤੀ ਹੈ, ਜਿਹਨੂੰ ਮੈਂ ਯੂਪੀਐਸ ਕਹਿ ਰਿਹਾ, ਅਨਇੰਟਰਪਟਡ ਪਾਵਰ ਸਪਲਾਈ ਵਾਸਤੇ ਆਨਲਾਈਨ ਯੂਪੀਐਸ, ਔਰ ਹਰ ਇੱਕ ਜਿਹੜਾ ਆਪਰੇਸ਼ਨ ਥੀਏਟਰ ਹੈ, ਉਹਦੇ ਨਾਲ ਅਸੀਂ ਇੱਕ ਜਨਰੇਟਰ। ਬਾਕੀ ਜਿਹੜਾ ਇਹ ਅ, ਸਾਡਾ ਪੀਡਬਲਯੂ ਡੀ ਇਲੈਕਟ੍ਰੀਕਲ ਹੈ, ਇਹ ਉਹਨਾਂ ਦਾ ਹੈਗਾ। ਜਦੋਂ ਪਹਿਲਾਂ ਹੋਇਆ ਸੀ, ਉਦੋਂ ਕਹਿੰਦੇ ਸੀ ਡੀਜ਼ਲ ਖਤਮ ਜਾਂ ਕੋਈ ਬੈਟਰੀ ਦੀ ਪ੍ਰੋਬਲਮ ਹੈ। ਸਾਡੇ ਵੱਲੋਂ ਫੰਡਸ ਦੀ ਕੋਈ ਪ੍ਰੋਬਲਮ ਨਹੀਂ ਹੈ। ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਡਾਕਟਰ ਸਾਹਿਬ, ਮੈਂ ਕਿਤੇ ਵੀ ਕੱਟ ਲਾ ਦਾਂਗਾ, ਬਟ ਮੈਂ ਸਿਹਤ ਤੇ ਕੋਈ ਕੱਟ ਨਹੀਂ ਲਾਵਾਂਗਾ। ਔਰ ਉਹਨਾਂ ਨੇ ਸਾਨੂੰ ਫੰਡ ਦੀ, ਸਾਡੇ ਕੋਲ ਇਹਨਾਂ ਕੋਲੇ ਕੋਈ ਕਮੀ ਨਹੀਂ ਹੈ। ਮੇਰੇ ਨਾਲ ਬੈਠੇ ਆ, ਮੇਰੇ ਸਾਡੇ ਸੈਕਟਰੀ ਸਾਹਿਬ ਬੈਠੇ ਆ, ਡੀਆਰਐਮਈ ਸਾਹਿਬ, ਮੈਡੀਕਲ ਸੁਪਰਡੈਂਟ ਸਾਹਿਬ, ਸਾਰੇ ਜਣੇ ਇੱਥੇ ਹੈਗੇ ਆ। ਇਹਨਾਂ ਨੂੰ ਫੰਡ ਦੀ ਕੋਈ ਕਮੀ ਨਹੀਂ ਹੈ ਜੀ। ਇਹਨਾਂ ਨੂੰ ਕਿਹਾ ਵੀ ਜਿਹੜੀ ਵੀ ਤੁਹਾਡੇ ਕੋਲੇ ਪੇਸ਼ੈਂਟ ਦੀ ਜਿਹੜੀ ਸਹੂਲਤ ਹੈ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਕਿਸੇ ਵੀ ਕਾਰਪੋਰੇਟ ਹਸਪਤਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਜਿਹੜੀ ਵੀ ਕੋਈ ਕਮੀ ਪੇਸ਼ੀ ਸੀ ਇੱਥੇ, ਮਾਡੂਲਰ ਆਪਰੇਸ਼ਨ ਥੀਏਟਰ ਤੋਂ ਲੈ ਕੇ ਜੀ ਨਵੀਂ ਜਿਹੜੀ ਅਸੀਂ ਐਮਰਜੈਂਸੀ ਕ੍ਰੀਏਟ ਕੀਤੀ ਆ, ਐਮਰਜੈਂਸੀ ਬੈੱਡਸ ਹੈ, ਹੰਡਰਡ ਬੈੱਡਡ ਜਿਹੜੀ ਅਸੀਂ ਐਮਰਜੈਂਸੀ ਜਿਹੜੀ ਤੁਹਾਡੀ ਬਣੀ ਆ, ਤੁਹਾਨੂੰ ਤੁਹਾਡੀ ਨੌਲੇਜ ਵਿੱਚ ਹੈ ਜੀ। ਸੁਪਰ ਸਪੈਸ਼ਲਟੀ ਵਿੰਗ ਦੇ ਵਿੱਚ ਕਾਰਡੀਅਕ ਲੈਬ ਚੱਲਦੀ ਪਈ ਹੈ ਜੀ, ਜਿਹੜੀ ਨਿਊਰੋਲੋਜੀ, ਨਿਊਰੋ ਸਰਜਰੀ ਦੀ ਜਿਹੜੀ ਲੈਬ ਚੱਲਦੀ ਪਈ ਹੈ, ਹੋਰ ਬਹੁਤ ਸਾਰੀਆਂ ਸੁਪਰ ਸਪੈਸ਼ਲਟੀ ਅਸੀਂ ਐਡ ਕਰ ਰਹੇ ਹਾਂ। punjab sarkar ਕਮਿਟਡ ਹੈ ਜੀ। ਅਸੀਂ ਅਹ, ਮੈਂ ਸਾਰਿਆਂ ਦਾ ਵੀ ਪੀਐਸਪੀਸੀਐਲ ਦਾ ਪੂਰਾ ਆਡਿਟ ਕਰ ਰਹੇ ਹਾਂ ਜੀ। ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ ਵੀ ਉਹਨਾਂ ਦੇ ਲੈਵਲ ਤੇ ਕੀ ਇੰਪਰੂਵਮੈਂਟਸ ਹੋ ਸਕਦੀਆਂ, ਕੋਈ ਫੇਲਿਅਰ ਤਾਂ ਨਹੀਂ ਹੈ। ਜਿਹੜਾ ਪੀਡਬਲਯੂਡੀ ਇਲੈਕਟ੍ਰੀਕਲ ਹੈ, ਉਹਨਾਂ ਦੇ ਲੈਵਲ ਤੇ ਪੂਰੀ ਇਨਕੁਆਇਰੀ ਆਰਡਰ ਕਰਤੀ ਹੋਈ ਹੈ ਜੀ। ਇਨਕੁਆਇਰੀ ਉਹਨਾਂ ਦੀ ਚੱਲਦੀ ਪਈ ਹੈ ਕਿ ਜੇ ਜਿਹੜੇ ਬੰਦੇ ਦੇ ਲੈਵਲ ਦੇ ਉੱਤੇ ਲੈਪਸ ਹੋਇਆ, ਜੇ ਜਨਰੇਟਰ ਦਾ ਜਿਹੜਾ ਜਿਹੜਾ ਪੀਰੀਅਡ ਹੈ, ਉਹ ਮੇਰੇ ਖਿਆਲ ਇੱਕ ਜਾਂ ਦੋ ਮਿੰਟ ਤੋਂ ਵੱਧ ਨਹੀਂ ਹੋਣਾ ਚਾਹੀਦਾ। ਜੇ ਪਿੱਛੋਂ ਅਹ, ਜਿਹੜੀ ਮੇਨ ਜਿਹੜੀ ਪੀਐਸਪੀਸੀਐਲ ਦੀ ਸਪਲਾਈ ਫੇਲ ਹੋ ਗਈ ਹੈ ਜਾਂ ਗ੍ਰਿਡ ਫੇਲ ਹੋ ਗਿਆ, ਤਾਂ ਜਨਰੇਟਰ ਚਲਾ ਦਿਓ। ਬਟ ਇਨ ਐਨੀ ਕੇਸ ਸਾਡੇ ਕੋਲੇ ਅੱਧੇ ਘੰਟੇ ਦੀ ਹਰ ਇੱਕ ਆਪਰੇਸ਼ਨ ਥੀਏਟਰ ਦੇ ਵਿੱਚ ਐਮਰਜੈਂਸੀ ਇਕਵਿਪਮੈਂਟ ਵਾਸਤੇ ਸਾਡੇ ਕੋਲੇ ਸਾਰੀ ਜਿਹੜੀ ਹੈਗੀ ਆ, ਉਹ ਅਹ, ਜਿਹੜੀ ਆਨਲਾਈਨ ਯੂਪੀਐਸ ਦੇ ਥਰੂ ਸਾਡੇ ਕੋਲੇ ਬੈਕਅਪ ਹੈ। ਔਰ ਜਨਰੇਟਰ ਦੇ ਨਾਲ ਉਹ- ਉਹਦਾ ਤਾਂ ਛੇ ਅੱਠ ਘੰਟੇ ਦਾ ਹੁੰਦਾ ਹੀ ਹੈ, ਉਸ ਤੋਂ ਬਾਅਦ ਡੀਜ਼ਲ ਪਈ ਜਾਏਗਾ ਉਹਦੇ ਚੋਂ, ਲਗਾਤਾਰ ਚੱਲੀ ਚੱਲੇਗੀ, ਉਨੀ ਦੇਰ ਸਾਡਾ ਸਾਡਾ ਸਰਜਰੀ ਵੀ ਓਵਰ ਹੋ ਜਾਣੀ ਹੈ ਤੇ then we can always plan. So ਇਹ ਬਿਲਕੁਲ ਸਾਰੀਆਂ ਜਿਹੜੀਆਂ ਮੈਯਰਸ ਆ, ਉਹ ਲਈਆਂ ਜਾ ਰਹੀਆਂ। I want to ensure ਜਿੰਨੇ ਵੀ ਸਾਡੇ ਪੇਸ਼ੈਂਟਸ ਆ ਵੀ ਕੋਈ ਅਹ, ਕਿਸੇ ਕਿਸਮ ਦੀ ਕੋਈ ਵੀ ਕੋਈ ਕੁਤਾਹੀ ਜਿਹੜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿਸੇ ਵੀ ਲੈਵਲ ਦੇ ਉੱਤੇ। ਔਰ ਦੇਖੋ, ਜਿਹੜੇ ਡਾਕਟਰਸ ਹੁੰਦੇ ਆ ਨਾ ਜੀ, ਡਾਕਟਰਸ ਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਕੀ ਹੁੰਦੀ ਆ? ਉਹਦੇ ਵਿੱਚ ਸਹਿਣਸ਼ੀਲਤਾ, ਧੀਰਜ, ਪੇਸ਼ੈਂਸ, ਪਰਸੀਵੀਰੈਂਸ। ਉਹਨੇ ਮਤਲਬ doctor has to remain calm under all circumstances. ਮੈਂ ਐਜ਼ ਡਾਕਟਰ ਜਿੱਥੇ ਹੜ੍ਹ ਆਏ ਸੀ, ਮੈਂ ਉੱਥੇ ਵੀ ਸੇਵਾ ਦਿੱਤੀ ਹੈ ਜੀ, ਬਹੁਤ ਸਾਰੇ ਡਾਕਟਰਾਂ ਨੇ ਦਿੱਤੀ ਹੈ, ਬੋਟਸ ਤੇ ਜਾ ਕੇ ਦਿੱਤੀ ਹੈ, ਜਿੱਥੇ ਕੋਈ ਅਰਥਕੁਏਕ ਆਇਆ ਉੱਥੇ ਜਾ ਕੇ ਦਿੱਤੀ ਹੈ, ਜਿੱਥੇ ਕੋਈ ਮਤਲਬ ਲੜਾਈ ਵਰਗਾ ਮਾਹੌਲ ਸੀ, ਚਾਹੇ ਉਹ ਬਾਰਡਰ ਤੇ ਸੀ ਜਾਂ ਦਿੱਲੀ ਦੇ ਵਿੱਚ ਸੀ, ਉੱਥੇ ਵੀ ਦਿੱਤੀ ਹੈ। ਜਿੱਥੇ ਸਾਡੇ ਕੋਲੇ ਬਹੁਤ ਸਹੂਲਤਾਂ ਘੱਟ ਹੁੰਦੀਆਂ, ਅਸੀਂ ਉੱਥੇ ਵੀ ਕੂਲ ਐਂਡ ਕਾਮ ਰਹਿੰਦੇ ਹਾਂ। ਡਾਕਟਰ ਨੇ ਪ੍ਰਵੋਕ ਨਹੀਂ ਹੋਣਾ, ਪੇਸ਼ੈਂਟ ਚਿੜਚਿੜਾ ਹੋ ਸਕਦਾ, ਡਾਕਟਰ ਚਿੜਚਿੜੇ ਨਹੀਂ ਹੋ ਸਕਦਾ।
ਠੀਕ ਹੈ ਜੀ। ਕੋਈ ਇਹ ਨਹੀਂ ਹੋਇਆ ਕਿ ਪੇਸ਼ੈਂਟ ਨੂੰ ਤੁਸੀਂ ਸਰਵਿਸ ਦੇ ਕਿਸੇ ਔਖੇ ਹਾਲਾਤ ਵਿੱਚ ਸਰਵਿਸ ਦੇ ਰਹੇ। ਅਸੀਂ ਬਾਰਡਰ ਤੇ ਦੇ ਰਹੇ ਹਾਂ ਸਰਵਿਸ, ਬਹੁਤ ਔਖੇ ਹਾਲਾਤ 'ਚ ਦੇ ਰਹੇ ਹਾਂ। ਟੈਂਪਰੇਰੀ ਹਸਪਤਾਲ ਬਣਾਇਆ, ਉੱਥੇ ਰਜਿੰਦਰਾ ਹਸਪਤਾਲ ਵਾਲੀਆਂ ਸਹੂਲਤਾਂ ਨਹੀਂ ਹੋ ਸਕਦੀਆਂ, ਲੇਕਿਨ ਉਹ ਮਤਲਬ ਅਗਰ ਜੇ ਉਹ ਇਨਸਿਸਟ ਕਰਦੇ ਕਿ ਸਾਨੂੰ ਟਰਾਲੀ 'ਚ ਸਹੂਲਤ ਹੈ, ਅਸੀਂ ਉੱਥੇ ਦੇ ਰਹੇ ਹਾਂ। ਮਤਲਬ ਉਹਨਾਂ ਦੀ ਗੱਲ ਮੰਨ ਰਹੇ ਹਾਂ ਅਸੀਂ। ਅਸੀਂ ਉਹਨਾਂ ਨਾਲ ਉਹਨਾਂ ਨੂੰ ਉਹਨਾਂ ਦੀ ਬੇਨਤੀ ਕਰਦੇ ਹਾਂ ਕਿ ਭਾਈ ਤੁਸੀਂ ਸਾਡੀ ਬੇਨਤੀ ਮੰਨ ਲਓ, ਮੇਕ ਸ਼ਿਫਟ ਹਸਪੀਟਲ 'ਚ ਆ ਜਾਓ, ਬੈਟਰ ਹੈ ਕਿ ਰਜਿੰਦਰਾ ਹਸਪਤਾਲ 'ਚ ਆ ਜਾਓ। ਜੇ ਤੁਸੀਂ ਆਪਣਾ ਕਰਨੀ ਹੈ ਤਾਂ ਸਾਨੂੰ ਇੱਥੇ ਸਾਡੇ ਸਾਡੀ ਜ਼ਿੰਦਗੀ ਆਸਾਨ ਹੋ ਜਾਏਗੀ। ਡਾਕਟਰਾਂ ਦਾ ਦੇਖੋ, ਚਾਰ ਡਾਕਟਰਾਂ ਦਾ ਐਕਸੀਡੈਂਟ ਹੋ ਗਿਆ, ਗੱਡੀ ਪਲਟ ਗਈ ਉਹਨਾਂ ਦੀ। ਡਾਕਟਰ ਕਿਹੜੇ ਹਾਲਾਤ 'ਚ ਕੰਮ ਕਰ ਰਹੇ ਆ? ਸੋ ਡਾਕਟਰਾਂ ਨੇ ਕਰੋਨਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਸਰਕਾਰੀ ਡਾਕਟਰਾਂ ਨੇ ਐਗਜ਼ੈਂਪਲਰੀ ਕੰਮ ਕੀਤਾ। ਬਟ ਇੱਕ ਦੋ ਡਾਕਟਰ ਜਿਹੜੇ ਹੈਗੇ ਆ, ਜਿਹੜੇ ਯੰਗ ਡਾਕਟਰਸ ਹੈਗੇ ਆ, ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਤੁਸੀਂ ਜਦੋਂ ਪੈਨਿਕ ਨਹੀਂ ਕਰਨਾ। ਡਾਕਟਰ ਪੈਨਿਕ ਨਹੀਂ ਕਰ ਸਕਦਾ। ਜੇ ਡਾਕਟਰ ਪੈਨਿਕ ਕਰ ਗਿਆ, ਕੌਣ ਬਚਾਊਗਾ? ਪੇਸ਼ੈਂਟ ਨੂੰ ਬੇਹੋਸ਼ ਕੀਤਾ ਹੋਇਆ। ਜੇ ਡਾਕਟਰ ਉਸ ਹਾਲਾਤ 'ਚ ਪੈਨਿਕ ਕਰ ਜਾਏਗਾ, it's not a good
ਸਭ ਡਾਕਟਰ ਸਾਹਿਬ ਪੈਨਿਕ ਨਹੀਂ ਹੋਏ, ਹਿਊਮਿਡਿਟੀ ਦਿਖਾ ਰਹੇ ਸੀ।
ਡਾਕਟਰ ਸਾਹਿਬ,
ਉਹ ਕਹਿੰਦੇ ਸੀ ਬੰਦ ਹੋਈ ਜਾ ਰਿਹਾ, ਲਾਈਟ ਆ ਰਹੀ ਹੈ, ਜਾ ਰਹੀ ਹੈ, ਇਕਵਿਪਮੈਂਟ ਬੰਦ ਹੋ ਰਿਹਾ ਤਾਂ ਘਬਰਾ ਰਹੇ ਸੀ ਕਿ
ਬਾਕੀ ਸਟਾਫ ਵੀ ਨਾਲ ਸੀਗਾ ਉਹਨਾਂ ਦੇ।
ਦੇਖੋ ਦੇਖੋ ਮੈਂ ਮੈਂ ਤਾਂ ਇਹ ਕਹਿ ਰਿਹਾ ਜੀ, ਡਾਕਟਰ ਘਬਰਾ ਰਹੇ ਸੀ।
ਪੇਸ਼ੈਂਟ ਨੂੰ ਕੁਝ ਹੋ ਨਾ ਜਾਵੇ।
ਡਾਕਟਰਾਂ ਨੇ ਘਬਰਾਉਣਾ ਨਹੀਂ, ਡਾਕਟਰਾਂ ਨੇ ਕੋਸ਼ਿਸ਼ ਕਰਨੀ ਹੈ। ਡਾਕਟਰਾਂ ਨੇ ਕੀ ਕਰਨਾ ਕਿ ਜਿ- ਜਿਵੇਂ ਉਹ ਬੰਦੇ ਨੂੰ ਕਹਿ ਰਿਹਾ ਵੀਡੀਓ ਬਣਾ, ਡਾਕਟਰ ਦਾ ਕੀ ਕੰਮ ਹੈ? ਡਾਕਟਰ ਕਹੇਗਾ ਕਿ ਬੇਟੇ ਦੇਖੋ ਕੀ ਗੱਲ ਹੈ, ਜਨਰੇਟਰ ਕਿਉਂ ਨਹੀਂ ਚੱਲਿਆ, ਕੀ ਗੱਲ ਹੈ, ਵੇਅਰ is the reason? ਮੰਨ ਲਓ ਯੂਪੀਐਸ ਦੇ ਵਿੱਚ ਦੇਖੋ ਕਿੰਨਾ ਬੈਕਅਪ ਹੈ। ਅੱਜ ਕੱਲ੍ਹ ਸਾਰਾ ਜਿਹੜਾ ਮੋਨੀਟਰ ਹੈ, ਮੰਨ ਲਓ ਹੀ will think of, ਅਸੀਂ ਤਾਂ ਮਤਲਬ ਯੂਪੀਐਸ ਚੱਕ ਕੇ ਇੰਨੀ ਦੇਰ ਤੱਕ ਐ ਜਾ ਕੇ ਦੂਜੇ ਤੱਕ ਯੂਪੀਐਸ ਤੱਕ ਦੂਜਾ ਧਰ ਦਿੰਦੇ ਆ। I have been doing it. ਮੰਨ ਲਓ ਮਤਲਬ ਡਾਕਟਰਸ ਨੇ ਪੈਨਿਕ ਨਹੀਂ ਕਰਨਾ, ਡਾਕਟਰਾਂ ਨੇ ਚਿੜਚਿੜਾ ਨਹੀਂ ਹੋਣਾ, ਉਹਨਾਂ ਦੇ ਵਿੱਚ ਅਨਲਿਮਟਿਡ ਪੇਸ਼ੈਂਸ ਹੋਣੀ ਚਾਹੀਦੀ ਹੈ। These are basic qualities of a doctor. ਜਿਹਦੇ ਵਿੱਚ ਇਹ ਕੁਆਲਿਟੀਜ਼ ਨਹੀਂ ਹੈ, ਉਹ ਬੈਟਰ ਹੈ ਕੋਈ ਹੋਰ ਕੰਮ ਕਰ ਲਵੇ।
ਡਾਕਟਰ ਪਾਵਰ ਗਈ
ਸਰ,
ਡਾਕਟਰ ਸਾਹਿਬ,
ਸੀ ਡਾਕਟਰ ਇੱਕ ਮਿੰਟ, ਡਾਕਟਰ ਪਾਵਰ ਗਈ,
ਕੱਲ ਦੀ ਜਦੋਂ ਦੀ
ਹਾਂਜੀ, ਦੇਖੋ, ਜਿਹੜੀ ਜਿਹੜੀ ਜਿਹੜਾ ਗ੍ਰਿਡ ਫੇਲਿਅਰ ਹੈ, ਉਹ ਲਾਸਟ ਮੈਂ ਉਹ ਉਹਦੀ ਸਾਰੀ ਡਿਟੇਲ ਵਰਕ ਕੀਤੀ ਹੈ, ਉਹ ਤਕਰੀਬਨ ਦਸ ਬਾਰਾਂ ਮਿੰਟ ਉਹ ਲਾਸਟ ਕੀਤਾ ਉਹ।
ਕਿੰਨੇ ਸਮੇਂ ਦੀ ਪਾਵਰ ਗਈ ਸੀਗਾ ਜਦੋਂ
ਲੇਕਿਨ ਜਿਹੜਾ ਜਿਹੜਾ ਉਹਨੂੰ ਸਟਾਰਟ ਕਰਨ ਦਾ ਟਾਈਮ ਹੈ, ਅਕੋਰਡਿੰਗ ਟੂ ਟਾਈਮ ਉਹ ਛੇ ਛੇ ਮਿੰਟ ਕਹਿ ਰਿਹਾ ਇਹ, ਬਟ ਉਹ ਡਾਕਟਰ ਜ਼ਿਆਦਾ ਕਹਿ ਰਿਹਾ ਸੀ ਵੀ ਛੇ ਮਿੰਟ ਦੇ ਜਿਹੜਾ ਜਨਰੇਟਰ ਚਲਾਉਣ ਨੂੰ ਉਹਨਾਂ ਨੂੰ ਟਾਈਮ ਲੱਗਿਆ।
ਸਰ, ਕੱਲ ਦੀ ਡਿਊਟੀ
ਉਹਨੂੰ ਦੋ ਮਿੰਟ ਕੀਤਾ ਉਹਨੂੰ ਦੋ ਮਿੰਟ ਕੀਤਾ ਜਾ ਸਕਦਾ। ਮੇਰੀ ਜਿਹੜੀ ਆਪਰੇਟਿੰਗ ਸਰਜਨ ਹੈ, ਉਹਦੇ ਨਾਲ ਗੱਲ ਹੋਈ ਹੈ ਜੀ। ਜਿਹੜਾ ਆਪਰੇਟਿੰਗ ਸਰਜਨ ਹੁੰਦਾ, he or she is like a commander in chief. Everybody has to follow her command, everybody has to support her. ਮੈਂ ਤੁਹਾਨੂੰ ਇੱਕ ਡਾਕਟਰ ਹੋਣ ਦੇ ਨਾਤੇ ਕਹਿ ਰਿਹਾ ਕਿ ਜਦੋਂ ਜਿਹੜਾ ਅਸੀਂ ਆਪਰੇਸ਼ਨ ਕਰ ਰਹੇ ਹਾਂ, ਉਹਦੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਕਿ ਜੇ ਸਾਨੂੰ ਦਸ, ਪੰਦਰਾਂ, ਵੀਹ ਮਿੰਟ ਨਾ ਜੀ। ਕਈ ਵਾਰੀ ਸਾਡਾ ਕੀ ਹੁੰਦਾ ਕਿ ਜਦੋਂ ਕੋਈ ਡਾਕਟਰ ਹੁੰਦਾ ਸਾਡੇ ਹੁੰਦਾ ਜੀ, ਅਸੀਂ ਆਪਸ ਦੇ ਵਿੱਚ ਕਰਦੇ ਆ, ਕੋਈ ਡਾਕਟਰ ਫਸ ਗਿਆ ਜੀ, ਉਹਨੇ ਦੂਜੇ ਡਾਕਟਰ ਨੂੰ ਬੁਲਾਉਣਾ, ਉਹਨੂੰ ਕਈ ਵਾਰੀ ਪੰਦਰਾਂ ਮਿੰਟ ਲੱਗ ਜਾਂਦੇ। ਉਨੀ ਦੇਰ ਅਸੀਂ ਪੇਸ਼ੈਂਟ ਨੂੰ ਕਰ ਕਾਮ ਕਰਕੇ ਆਪਣਾ ਰੱਖਦੇ ਹਾਂ। You have to stay calm. ਕੋਈ ਕੋਈ ਗੱਲ ਨਹੀਂ ਹੈ ਜੀ, ਦੂਜਾ ਡਾਕਟਰ ਆਏਗਾ, ਐਕਸਪਰਟ ਡਾਕਟਰ ਨੂੰ ਬੁਲਾਉਂਦੇ ਹਾਂ, ਦੋ ਜਣੇ ਸਲਾਹ ਕਰਦੇ ਆ, ਫਿਰ ਅਸੀਂ ਅੱਗੇ ਪ੍ਰੋਸੀਡ ਕਰਦੇ ਹਾਂ। ਇੱਦਾਂ ਅਸੀਂ ਕਰ ਲੈਂਦੇ ਹਾਂ, ਕੋਈ ਇਹ ਕੋਈ ਗੱਲ ਨਹੀਂ ਹੈ। ਪੈਨਿਕ ਨਹੀਂ ਕਰਨਾ ਡਾਕਟਰਾਂ ਨੇ, that is
doctor Sahib, ਇਹ doctor
sir
not justified.
ਸਾਹਿਬ, ਇਹ ਮੰਨਦੇ ਆਪਾਂ ਕਿ ਆਪਾਂ ਸਮੇਂ ਸਮੇਂ ਤੇ ਕੋਈ ਅਜਿਹਾ ਕੰਮ ਨਹੀਂ ਕਰਦੇ ਜਿਸ ਕਰਕੇ ਜਿਹੜੀਆਂ ਜਿਹੜੇ ਕੇਸ ਨੇ ਜਾਂ ਅਜਿਹੀਆਂ ਜਿਹੜੀਆਂ ਅਹ, ਜਿਹੜੀਆਂ ਗਲਤੀਆਂ ਨੇ, ਉਹ ਕਿਤੇ ਕਿਤੇ ਸਾਹਮਣੇ ਆਉਂਦੀਆਂ।
sir ਕੱਲ ਦੀ ਜਦੋਂ ਦੀ ਵਾਰ ਵਾਰ ਦੁਹਰਾਈਆਂ ਜਾ
ਇਹਦੇ ਬਿਲਕੁਲ ਆਪੋਜ਼ਿਟ ਜੀ, ਅਸੀਂ ਸਮੇਂ-ਸਮੇਂ ਤੋਂ ਨਹੀਂ, ਰੈਗੂਲਰਲੀ ਰਿਵਿਊ ਕਰਦੇ ਹਾਂ ਜੀ, ਰੈਗੂਲਰਲੀ ਚੈੱਕ ਕਰਦੇ ਹਾਂ ਬਹੁਤ ਸਾਰੀਆਂ ਚੀਜ਼ਾਂ। ਹਰ ਇੱਕ ਚੀਜ਼ ਅਸੀਂ ਮੀਡੀਆ ਨੂੰ ਥੋੜ੍ਹੀ ਨਾ ਰਿਪੋਰਟ ਕਰਾਂਗੇ ਵੀ ਅਸੀਂ ਅੱਜ ਚੈੱਕ ਕੀਤਾ, ਅੱਜ ਆਹ ਹੋ ਗਿਆ।
ਸਰ, ਕੈਮਰੇ ਅੱਗੇ ਕੋਈ ਨਹੀਂ ਕਹਿੰਦਾ।
ਗੱਲ ਦੱਸਦਾ, ਕੈਮਰੇ ਅੱਗੇ ਕੋਈ ਬੋਲਦਾ ਨਹੀਂ, ਪਰ ਸਾਨੂੰ ਜੋ ਪਤਾ ਚੱਲ ਰਿਹਾ ਕਿ ਹਸਪੀਟਲ ਦੇ ਵਿੱਚ ਜਿਹੜੇ ਜਨਰੇਟਰ ਲੱਗੇ ਹੋਏ ਆ, ਉਹਨਾਂ ਦੇ ਵਿੱਚ ਕੁਝ ਤੇਲ ਵੀ ਨਹੀਂ ਹੁੰਦਾ। ਸਰ, ਇਸ ਦੀ ਚੈਕਿੰਗ ਕਹਿੰਦੇ ਜੀ, ਕਿਉਂਕਿ ਲੋਕ, ਸਰਕਾਰ ਇੰਨਾ ਪੈਸਾ ਲਾ ਰਹੀ ਹੈ। ਕੱਲ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ 'ਚ ਹੋ ਗਿਆ ਕਿ ਪਤਾ ਸਰਕਾਰੀ ਹਸਪਤਾਲ 'ਚ ਅਸੀਂ ਜਾਵਾਂਗੇ, ਸਾਡਾ ਬਿੱਲ ਕਿੰਨੇ ਦਾ ਹੋਏਗਾ।
ਸਰ, ਇਹਦੇ ਨਾਲ ਮੈਂ ਇੱਕ ਹੋਰ ਐਡ ਕਰਨਾ ਚਾਹੁੰਦਾ ਜੀ।
ਲੋਕਾਂ ਦੇ ਮਨ 'ਚ ਇੱਕ ਡਰ ਜਿਹਾ ਪੈ ਗਿਆ ਜੀ ਵੀਡੀਓ, ਕਿਉਂਕਿ ਡਾਕਟਰ ਬਦਲ ਗਈ।
ਇਹ ਜਿਹੜੇ ਮੀਡੀਆ ਵਾਲੇ ਮੇਰੇ ਦੋਸਤ ਹਨ, ਇਹ ਡਰ ਪਾਉਣ 'ਚ ਥੋੜ੍ਹਾ ਜਿਹਾ ਆਪਣਾ ਵੀ ਕਿਤੇ ਨਾ ਕਿਤੇ ਇੱਕ ਇੱਕ ਮਿੰਟ ਸੁਣ ਲਓ, let let me let me complete let me complete let me complete.
ਸਰ, ਡਾਕਟਰ ਨੇ ਵੀਡੀਓ ਬਣਾਈ ਹੈ ਸਰ, ਅਸੀਂ ਤਾਂ ਵੀਡੀਓ ਬਣਾਈ ਨਹੀਂ, video doctor ਨੇ ਬਣਾਈ।
ਬਣਾਈ ਡਾਕਟਰ ਨੇ, ਉਹਨੂੰ ਜਿਹੜਾ ਲੋਕਾਂ ਦੇ ਤੱਕ ਜਿਹੜੀ ਹੈਗੀ ਨਾ ਜੀ, ਜਿਹੜਾ ਇਹ ਮੈਸੇਜ ਜਾਣਾ ਜ਼ਰੂਰੀ ਹੈ ਕਿ ਕੱਲ੍ਹ ਵੀ ਜਿਹੜਾ ਪੇਸ਼ੈਂਟਸ ਹੈ, ਉਹਨੂੰ ਪੇਸ਼ੈਂਟ ਦਾ ਕੋਈ ਉਹਦੀ ਜਿਹੜੀ ਆਪਰੇਸ਼ਨ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਣ। ਆਈ ਐਪਰੀਸ਼ੀਏਟ ਦੋਸ ਡਾਕਟਰ ਜਿਨ੍ਹਾਂ ਨੇ ਉਹਦਾ ਆਪਰੇਸ਼ਨ ਵਧੀਆ ਨਾਰਮਲ ਕੀਤਾ, ਸਾਰਾ ਕੁਝ ਕੀਤਾ, ਕੋਈ ਦਿੱਕਤ ਨਹੀਂ ਆਉਣ ਦਿੱਤੀ। ਲੇਕਿਨ ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਜਿਹੜਾ ਅਸੀਂ ਰੈਗੂਲਰਲੀ ਜਿਹੜਾ ਹੈਗਾ, ਜਿਹੜੀ ਤੁਸੀਂ ਗੱਲ ਕਰ ਰਹੇ ਆ ਤੇਲ ਫਲਾਣੀ, ਇਹ ਬਹੁਤ ਸੱਤ ਸੱਤਵੇਂ ਮਹੀਨੇ ਦੀ ਗੱਲ ਹੈ। ਉਸ ਤੋਂ ਬਾਅਦ ਇਹ ਨਹੀਂ ਹੋਇਆ ਵੀ ਉਹਦੇ 'ਚ ਤੇਲ ਨਾ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਆ ਜਾਵੇ। ਹੁਣ ਵੀ ਮੈਂ ਤੁਸੀਂ ਦੇਖੋਗੇ ਜਿਹੜਾ ਇਹਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਜਾਏਗੀ। ਮੇਰਾ ਬੜਾ ਕਲੀਅਰ ਹੈ ਜੀ, ਅੱਧੇ ਘੰਟੇ ਦੀ ਬੈਕਅਪ ਆਪਰੇਸ਼ਨ ਥੀਏਟਰ ਦੇ ਵਿੱਚ ਸਾਰੀ ਇਕਵਿਪਮੈਂਟ ਦੀ ਹੋਣੀ ਚਾਹੀਦੀ ਹੈ। ਜਨਰੇਟਰ ਜਿਹੜਾ ਹੈਗਾ ਉਹ ਇੱਕ ਡੇਢ ਦੋ ਮਿੰਟ ਦੇ ਵਿੱਚ ਚੱਲਣਾ ਚਾਹੀਦਾ, ਔਰ ਜਿਹੜਾ ਪੀ ਐਸ ਪੀ ਸੀ ਐਲ ਦੀਆਂ ਤਿੰਨ ਲਾਈਨਾਂ ਦਾ ਫਾਇਦਾ ਤਾਂ ਹੀ ਹੈ ਕਿ ਉਹ ਦਸ ਪੰਦਰਾਂ ਮਿੰਟ ਦੇ ਵਿੱਚ, ਹਾਲਾਂਕਿ ਸਾਡੇ ਕੋਲ ਅੱਧੇ ਘੰਟੇ ਦੀ ਯੂ ਪੀ ਐਸ ਦੀ ਬੈਕਅਪ ਹੈ, ਛੇ ਸੱਤ ਘੰਟੇ ਦੀ ਜਨਰੇਟਰ ਦੀ ਬੈਕਅਪ ਹੈ। ਉਹ ਜਨਰੇਟਰ ਤਾਂ ਲਗਾਤਾਰ ਵੀ ਚੱਲ ਸਕਦਾ, ਲੇਕਿਨ ਉਹਦੀ ਲੋੜ।
ਸਰ, ਵਿਰੋਧੀ ਕਹਿ ਰਹੇ ਆ ਵੀ ਜੇ ਡਾਕਟਰ ਨੇ ਹਸਪਤਾਲ ਦੀ ਨਲਾਇਕੀ ਜਗ ਜ਼ਾਹਿਰ ਕੀਤੀ ਹੈ, ਉਹਦੇ ਉੱਪਰ ਕੋਈ ਕਾਰਵਾਈ ਵੀ ਹੋ ਸਕਦੀ ਹੈ।
ਕਿਹੜੇ ਵਿਰੋਧੀ ਦੀ ਗੱਲ ਕਰਦੇ ਹੋ?
ਸਾਰੇ ਕਹਿ ਰਹੇ ਆ, ਸਾਰੇ ਕਹਿ ਰਹੇ ਆ।
ਦੱਸ ਦਿਓ ਫਿਰ, ਦੱਸ ਦਿਓ। ਰਵਨੀਤ ਬਿੱਟੂ ਦੀ ਪਾਰਟੀ ਕਿਹੜੀ ਸੀ ਪਹਿਲਾਂ?
ਕਾਂਗਰਸ।
ਪਹਿਲਾਂ ਪਹਿਲਾਂ ਕਾਂਗਰਸ ਸੀ ਜੀ ਉਹ, ਉਸ ਤੋਂ ਪਹਿਲਾਂ ਬੀਜੇਪੀ ਸੀ, ਬੀਜੇਪੀ ਅਕਾਲੀ ਦਲ ਦਾ ਭਾਈ ਭਾਈਵਾਲ ਸੀ। ਤੀਹ ਸਾਲ ਇਹਨਾਂ ਦਾ ਰਾਜ ਸੀਗਾ ਜੀ, ਤੀਹ ਸਾਲ ਇਹਨਾਂ ਦਾ ਰਾਜ ਸੀਗਾ। ਕੀ ਹਾਲ ਸੀ ਰਜਿੰਦਰਾ ਹਸਪਤਾਲ ਦਾ? ਤੁਸੀਂ ਮੀਡੀਆ ਵਾਲੇ ਸੀ। ਮੈਂ ਮੈਂ ਤੁਹਾਨੂੰ ਆਪਣਾ ਮੈਂ ਪੂਰੀ ਇਮਾਨਦਾਰੀ ਨਾਲ ਕਹਿ ਰਿਹਾ ਜੀ, ਤੁਸੀਂ ਦੱਸ ਦਿਓ ਵੀ ਜਦੋਂ ਦੀ ਸਾਡੀ ਸਰਕਾਰ ਆਈ ਹੈ ਪਹਿਲਾਂ ਨਾਲੋਂ ਬਿਹਤਰ ਹੋਇਆ ਕਿ ਬਦਤਰ ਆਇਆ? ਤੁਸੀਂ ਮੈਨੂੰ ਕਹਿ ਦਿਓ ਕਿ ਡਾਕਟਰ ਸਾਹਿਬ ਪਹਿਲਾਂ ਨਾਲੋਂ ਬਦਤਰ ਹੋਇਆ, ਆਪਾਂ ਆਪਾਂ ਮੈਂ ਕਹਿੰਦਾ ਜੀ ਛੱਡ ਦੇਣਾ ਕੰਮ ਇਹ।
ਮਤਲਬ ਇਹ ਵੀਡੀਓ ਪਹਿਲਾਂ ਪਹਿਲੀ ਵਾਰੀ ਸਾਹਮਣੇ ਆਈ।
ਯਾਰ ਵੀਡੀਓ ਪਹਿਲੀ ਵਾਰੀ ਸਾਹਮਣੇ ਆਈ ਹੈ। ਜਿਹੜੇ ਬੰਦਿਆਂ ਨੇ ਡੱਕਾ ਨਹੀਂ ਤੋੜਿਆ, ਜਿਨ੍ਹਾਂ ਨੇ ਹਸਪਤਾਲ ਇੰਪਰੂਵਮੈਂਟਸ ਹੋ ਰਹੀ ਹੈ, ਇੱਥੋਂ ਸਿਹਤ ਕ੍ਰਾਂਤੀ ਇੱਥੋਂ ਸ਼ੁਰੂ ਕੀਤੀ, ਬੈਸਟ ਡਿਸਟ੍ਰਿਕਟ ਹਸਪਤਾਲ ਹੈ ਤੁਹਾਡਾ। ਤੁਹਾਡੇ ਜੇ ਜੇ ਰਜਿੰਦਰਾ ਹਸਪਤਾਲ 'ਚ ਇੰਪਰੂਵਮੈਂਟਸ ਹੋ ਰਹੀ ਹੈ ਕਿ ਹੋ ਰਹੀ ਹੈ? ਤੁਸੀਂ ਦੱਸ ਦਿਓ ਭਰਾ। ਹੋ ਰਹੀ ਹੈ ਇੰਪਰੂਵਮੈਂਟਸ, ਕਰ ਰਹੇ ਆ ਕੋਸ਼ਿਸ਼ ਸਿਸਟਮ ਨੂੰ ਬਦਲਣ ਦੀ, ਟਾਈਮ ਲੱਗਦਾ ਜੀ।
ਡਾਕਟਰ ਸਾਹਿਬ ਆਪਣੇ
ਮੈਂ ਦੀ ਵੀ ਕਾਫੀ
ਚੂਹਿਆਂ ਦੀ ਅੱਗੇ ਨਾਲੋਂ ਘੱਟ ਰਹੇ ਆ ਜੀ, ਇਹ ਚੂਹੇ ਚੂਹੇ ਵੀ ਪਿੱਛੋਂ ਆਏ ਆ ਜੀ, ਨਵੇਂ ਨਹੀਂ ਆ।
ਡਾਕਟਰ ਸਾਹਿਬ ਡਾਕਟਰ ਸਾਹਿਬ ਆਪਣੇ
ਹੁਣ ਚੂਹਿਆਂ ਦਾ ਸੁਣ ਲਓ ਮੇਰੀ ਗੱਲ, ਇਹਨਾਂ ਦੀ ਗੱਲ ਦਾ ਜਵਾਬ ਸੁਣ ਲਓ। ਲੁਧਿਆਣੇ ਦੇ ਵਿੱਚ ਚੂਹੇ ਖਤਮ ਕਰਤੇ ਜੀ, ਜਲੰਧਰ 'ਚ ਖਤਮ ਕਰ ਰਹੇ ਆ, ਇੱਥੇ ਵੀ ਘੱਟ ਗਏ ਆ ਜੀ, ਬਹੁਤ ਜ਼ਿਆਦਾ ਘੱਟ ਗਏ। ਕੁੱਤਿਆਂ ਦੀ ਵੀ ਹੈਗੀ ਸਮੱਸਿਆ, ਉਹ ਵੀ ਕਰ ਰਹੇ ਆ ਜੀ, ਉਹ ਵੀ ਕਰ ਰਹੇ ਆ ਜੀ, ਉਹ ਵੀ ਕਰ ਰਹੇ ਆ ਜੀ, ਸਾਰਾ ਕੁਝ ਕਰ ਰਹੇ ਆ।
ਡਾਕਟਰ ਸਾਹਿਬ
ਇਹ ਕੁੱਤਿਆਂ ਦੀਆਂ ਚੂਹਿਆਂ ਦੀਆਂ ਪ੍ਰੋਬਲਮ ਜੇ ਕਾਂਗਰਸ ਬੀਜੇਪੀ ਅਕਾਲੀ ਛੱਡ ਕੇ ਗਏ।
ਡਾਕਟਰ ਸਾਹਿਬ ਆਪਣੇ ਪੀਡਬਲਯੂਡੀ ਦੇ ਜੇਈ ਨੇ ਬਲਜੀਤ ਸ਼ੇਰ, ਉਹ ਕਹਿੰਦੇ ਜੀ ਰਜਿੰਦਰਾ ਹਸਪੀਟਲ ਵੀਹ ਜਨਰੇਟਰ ਹੈ, ਮੇਰੇ ਕੋਲ ਇੱਕ ਬੰਦਾ ਨਹੀਂ ਹੈਗਾ।
ਦੇਖੋ, ਇੱਕ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ ਜੀ, ਜਿਹੜਾ ਬੰਦਾ ਤੁਹਾਨੂੰ ਕੀ ਕਹਿੰਦਾ ਜੀ, ਉਹਨਾਂ ਦੀ ਸਾਰੀ ਇੱਥੇ ਟੀਮ ਆਈ ਬੈਠੀ ਹੈ।
ਕਹਿੰਦੇ ਜੀ ਮੇਰੇ ਕੋਲ ਗਿਆਰਾਂ ਬੰਦੇ ਨੇ।
ਇਹ ਪੀਡਬਲਯੂ ਡੀ ਇਲੈਕਟ੍ਰੀਕਲ ਹੈ ਜੀ। ਅਸੀਂ ਉਹਨਾਂ ਨੂੰ ਜੋ ਕਹਿੰਦੇ ਆ, ਅਸੀਂ ਪੈਸੇ ਦਿੰਦੇ ਆ। ਤੁਸੀਂ ਇਹ ਹਸਪਤਾਲ ਦੇ ਵਿੱਚ ਮੈਂ ਜਦੋਂ ਦਾ ਆਇਆ ਨਾ ਜੀ, ਮੇਰੇ ਕੋਲੇ ਸਪੋਜ਼ ਇੱਥੇ ਤੁਹਾਨੂੰ ਪਤਾ ਹੋਣਾ ਸ਼ਾਇਦ ਕਿ ਜਿਹੜਾ ਇੱਕ ਹੈਂਡੀਕੈਪ ਦਾ ਸਰਟੀਫਿਕੇਟ ਬਣਦਾ ਨਾ, ਫਿਜ਼ੀਕਲ ਦਾ ਬਣਦਾ ਸੀਗਾ, ਮੈਂਟਲ ਹੈਂਡੀਕੈਪ ਦਾ ਨਹੀਂ ਬਣਦਾ ਸੀ। ਮੈਂ ਕਿਹਾ ਜੀ ਕਿਉਂ ਨਹੀਂ ਬਣਦਾ? ਕਹਿੰਦੇ ਸਾਡੇ ਕੋਲ ਸਾਈਕੋਲੋਜਿਸਟ ਨਹੀਂ ਆ। ਮੈਂ ਉਹ ਰੱਖ ਕੇ ਦਿੱਤੇ ਉਹਨਾਂ ਨੂੰ। ਇਹਨਾਂ ਨੇ ਕਹਿੰਦੇ ਇੱਥੇ ਜਿਹੜੇ ਸਾਡੇ ਅਹ, ਆਪਣੇ ਸਾਡੇ ਕੋਲ ਸਪੀਚ ਥੈਰੇਪਿਸਟ ਨਹੀਂ ਆ, ਉਹ ਰੱਖ ਕੇ ਦਿੱਤੇ ਜੀ। ਇਹ ਕਹਿੰਦੇ ਸਾਡੇ ਕੋਲ ਕੌ- ਮੈਂ ਇਹਨਾਂ ਨੂੰ ਪੁੱਛਦਾ, ਡਾਕਟਰ ਨੂੰ ਪੁੱਛਦਾ, ਮੈਂ ਤੁਹਾਡੇ ਥਰੂ ਹੀ ਪੁੱਛਦਾ, ਮੈਂ ਦੱਸੋ ਵੀ ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਦੇਵਾਂਗੇ ਅਸੀਂ। ਮਾਨ ਸਰਕਾਰ ਕਮਿਟਡ ਹੈ, ਤੁਹਾਨੂੰ ਵਰਲਡ ਕਲਾਸ ਸਰਵਿਸ ਦੇਣੀ ਆ ਅਸੀਂ, ਏ ਕਲਾਸ ਸਰਵਿਸ ਦੇਣੀ ਆ ਅਸੀਂ। ਪਟਿਆਲਾ, ਅਸੀਂ ਮੋਹਾਲੀ ਦੇ ਵਿੱਚ ਇੱਕ ਹਸਪਤਾਲ ਬਣਾਇਆ ਜੀ, Punjab Institute of Liver and Biliary Science। ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਬਿਹਤਰ ਇਕਵਿਪਮੈਂਟ ਹੈ ਜੀ, ਡਾਕਟਰ ਦਾ ਸਟਾਫ ਹੈ ਸਾਡੇ ਕੋਲ ਸਾਰਾ। ਅਸੀਂ ਇਸ ਹਸਪਤਾਲ ਨੂੰ ਪੀਜੀਆਈ ਦੇ ਲੈਵਲ ਤੇ ਲੈ ਕੇ ਜਾਣਾ, ਇਹਨੂੰ Post Graduate Teachers Training Institute ਬਣਾਉਣਾ। ਡਾਕਟਰਸ ਨੂੰ ਸਹੂਲਤ ਦੇ ਰਹੇ ਹਾਂ ਜੀ। ਡਾਕਟਰਾਂ ਨੇ ਪੀਸੀਐਮਐਸ ਵਾਲਿਆਂ ਨੂੰ ਅਸੀਂ ਉਹਨਾਂ ਨੂੰ ਜੋ ਉਹਨਾਂ ਦੀ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੰਮ ਕਰੋ। ਤੁਹਾਨੂੰ ਕਹਿੰਦੇ ਆ ਚਾਹੀਦਾ, ਮੈਂ ਕਿਹਾ ਲਓ ਚੱਕੋ, ਕਰੋ ਕੰਮ ਕਰੋ। ਮੈਂ ਡਾਕਟਰ ਨੂੰ ਇੱਕੋ ਗੱਲ ਕਹਿਣਾ ਕਿ ਡਾਕਟਰਾਂ ਨੇ ਕੰਮ ਕਰਨਾ, ਉਹਨਾਂ ਨੇ ਸਾਨੂੰ ਦੱਸਣਾ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ, ਜੋ ਇਹਨਾਂ ਨੂੰ ਚਾਹੀਦਾ ਅਸੀਂ ਲੈ ਕੇ ਦਿਆਂਗੇ। ਕੋਈ ਕਿਸੇ ਕਿਸਮ ਦੀ ਕਸਰ ਨਹੀਂ ਛੱਡਾਂਗੇ। ਮਾਨ ਸਰਕਾਰ ਦੀ, ਸਾਡੇ ਮੁੱਖ ਮੰਤਰੀ ਦੀ, ਸਾਡੇ ਨੈਸ਼ਨਲ ਕਨਵੀਨਰ ਦੀ ਬਿਲਕੁਲ ਕਲੀਅਰ ਹੈ ਜੀ, ਸਾਡੀ ਹੈਲਥ ਸਾਡੀ ਪਹਿਲੀ ਪ੍ਰਾਇੋਰਟੀ ਹੈ। ਅਸੀਂ ਸਾਰਾ ਕੁਝ ਪ੍ਰੋਵਾਈਡ ਕਰਾਂਗੇ।